ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸੋਹਲਾ ਰਾਗੜੀ ਦੀਪ ਕੀ ਮਹੱਲਾ ਪਹਿਲਾ ਏਕ ਓੰਕਾਰ ਸਤ ਗੁਰ ਪ੍ਰਸਾਦ ਜੈ ਕਰ ਕੀਰਤ ਆਖੀਏ ਕਰਤੇ ਕਾ ਹੋਏ ਵਿਚਾਰੋ ਤਿਤ ਘਰ ਗਾਵੋ ਸੋਹਲਾ ਸਿਵਰੋ ਸਿਰ ਜਾਣਾ ਹਾਰੋ ਤਮ ਗਾਵੋ ਮੇਰੇ ਨਰ ਭਾਉ ਕਾ ਸੋਹਲਾ ਹੋਂ ਵਾਰੀ ਜਿਤ ਸੋਲੇ ਕੇ ਸਦਾ ਸੁਖ ਹੋਏ ਰਹਾਓ ਨੇਤ ਨੇਤ ਜੀੜਨ ਸੰਭਾਲੀਆਂ ਦੇਖੇਗਾ ਦੇਵਨਾਰ ਤੇਰੇ দান ਕੀਮਤ ਨਾ ਪਵੇ ਤਿਸ ਦਾ ਤਿਸ ਦਾ ਤੇ ਕਾਵਣ ਸਮਾਰ ਸੰਬਤ ਸਾਹਾ ਲਿਖਿਆ ਮਿਲ ਕਰ ਪਾਵੋ ਤੇਲ ਦੇਹੋ ਸੱਜਣ ਅਸੀ ਸੜੀਆਂ ਜਿਉ ਹੋਏ ਸੈਬ ਸਿਉ ਮੇਲ ਕਾਰ ਕਾਰੇ ਹੋ ਪੰਚਾ ਸਦੜੇ ਨੇ ਤਪਵੰਨ ਸਾਦਨ ਹਾਰਾ ਸਿਮਰੀਏ ਨਾਨਕ ਸੇਤੇ ਅਵਨ ਰਾਗ ਆਸਾ ਮਹਲਾ ਪਹਿਲਾ ਛੇ ਘਰ ਛੇ ਗੁਰ ਛੇ ਉਪਦੇਸ਼ ਗੁਰ ਗੁਰ ਇੱਕੋ ਵੇਸ ਅਨੇਕ ਬਾਬਾ ਜੈ ਘਰ ਕਰਤੇ ਕੀਰਤ ਹੋਏ ਸੋ ਕਰ ਆਖ ਵਡਾਈ ਤੋ ਹੋਏ ਰਹਾਉ ਵਿਸੈ ਚਸਿਆ ਘਰੀਆ ਪਹਿਰਾ ਤਿੱਥੀ ਵਾਰੀ ਮਾਹ ਹੋਆ ਸੂਰਜ ਇੱਕ ਰਤ ਅਨੇਕ ਨਾਨਕ ਕਰਤੇ ਕੇ ਕਿ ਤੇ ਵੇਸ ਰਾਗ ਤਨਾਸਰੀ ਮਹੱਲਾ ਪਹਿਲਾ ਗਗਨ ਮੈਂ ਥਾਲ ਰਵ ਚੰਦ ਦੀਪਕ ਬਣੇ ਤਾਰਕਾ ਮੰਡਲ ਜਨਕ ਮੋਤੀ ਧੂਪ ਮਨ ਆਵਲ ਪਵਨੋ ਚਵਰੋ ਕਰੇ ਸਗ ਲਬਨ ਰਾਏ ਫੂਲਵੰਤ ਜੋਤੀ ਕੈਸੀ ਆਰਤੀ ਹੋਵੇ ਪਵਖੰਡਨਾ ਤੇਰੀ ਆਰਤੀ ਅਨਹੰਤਾ ਸ਼ਬਦ ਵਜਨ ਤੇ ਪੇਰੀ ਰਹਾਉ ਸੈਸ ਤਵ ਨੈਨ ਨੈਨ ਹੋਏ ਤੋਏ ਕੋ ਸੈਸ ਮੂਰਤ ਨਾ ਨਾ ਏਕ ਤੋਹੀ ਸੈਸ ਪਦ ਬਿਮਨਨ ਇਕ ਪਦ ਗਨ ਬਿਨ ਸੈ ਸਤਾਵ ਗਨ ਏ ਵਿਚਲਤ ਮੋਹੀ ਸਭ ਮੈਂ ਜੋਤ ਜੋਤ ਹੈ ਸੋਏ ਤਿਸ ਦੇ ਚਾਨਣ ਸਭ ਮੈਂ ਚਾਨਣ ਹੋਏ ਗੁਰ ਸਾਖੀ ਜੋਤ ਪ੍ਰਗਟ ਹੋਏ ਜੋਤ ਸੁਭਾਵੈ ਸੋ ਆਰਤੀ ਹੋਏ ਹਰ ਚਾਰਨ ਕਾ ਵਲ ਮਾ ਘਰਾਂ ਦੇ ਲੋਭਤ ਮਨੋ ਆਨ ਦਿਨੋ ਮੋਹਿ ਆਈ ਪਿਆਸਾ ਕਿਰਪਾ ਜਲ ਦੇ ਨਾਨਕ ਸਰੰਕੋ ਹੋਏ ਜਾਤੇ ਤੇਰੇ ਨਾਏ ਵਾਸਾ ਰਾਗ ਗੋੜੀ ਪੂਰਬੀ ਮਹੱਲਾ ਚੌਥਾ ਕਾਮ ਕਰੋਧ ਨਗਰ ਗਉ ਭਰਿਆ ਮਿਲ ਸਾਧੂ ਖੰਡਲ ਖੰਡਾ ਏ ਪੂਰਬ ਲਿਖਤ ਲਿਖੇ ਗੌਰ ਪਾਇਆ ਮਨ ਹਰ ਲਿਓ ਮੰਡਲ ਮੰਡਾ ਏ ਕਰ ਸਾਧੂ ਅੰਜਲੀ ਪਨ ਵੱਡਾ ਏ ਕਰ ਡੰਡਾਤ ਪਨ ਵੱਡਾ ਏ ਰਹਾਉ ਸਾਖਤ ਹਰ ਰਸ ਸਾਧਨਾ ਜਾਣਿਆ ਤਿੰਨ ਅੰਤਰ ਹਮੈਂ ਕੰਡਾ ਹੈ ਜਿਉਂ-ਜਿਉਂ ਚੱਲੇ ਚੁਬੇ ਦੁੱਖ ਪਾਵੇ ਜਮ ਕਾਲ ਸੈਸਰ ਡੰਡਾ ਹੈ ਹਰ ਜਨ ਹਰ ਹਰ ਨਾਮ ਸਮਾਣੇ ਦੁੱਖ ਜਨ ਮਰਨ ਭਵ ਖੰਡਾ ਹੈ ਅਬਨਾਸੀ ਪੁਰਖ ਪਾਇਆ ਪਰਮੇਸ਼ਰ ਬਾਹੋ ਸੋਬ ਖੰਡ ਬ੍ਰਹਮੰਡਾ ਹੈ ਹਮ ਗਰੀ ਮਸਕੀਨ ਪ੍ਰਭ ਤੇਰੇ ਹਰ ਰਾਖ ਰਾਖ ਵੱਡ ਵੱਡਾ ਹੈ ਜਨ ਨਾਨਕ ਨਾਮ ਆਧਾਰ ਠੇਕ ਹੈ ਹਰ ਨਾਮੇ ਹੀ ਸੁਖ ਮੰਡਾ ਹੈ ਰਾਗ ਗੋੜੀ ਪੂਰਬੀ ਮਹਲਾ 5ਵਾਂ ਕਰੋ ਬਨਾਂਤੀ ਸੁਣ ਮੇਰੇ ਮੀਤਾ ਸੰਤ ਟਹਿਲ ਕੀ ਬੇਲਾ ਕਰੋ ਬਨਾਂਤੀ ਸੁਣ ਮੇਰੇ ਮੀਤਾ ਸੰਤ ਟਹਿਲ ਕੀ ਬੇਲਾ ਈਹਾ ਘਟ ਚਲੋ ਹਰ ਲਾ ਅਗੇ ਬਸ ਨ ਸਹੇਲਾ ਆਦ ਕਟ ਹੈ ਦੈਂਸਰ ਨਾਰੇ ਮਨ ਗੁਰ ਮਿਲ ਕਾਜ ਸਵਾਰੇ ਰਹਾਉ ਇਹ ਸੰਸਾਰ ਬਕਾਰ ਸਸੇ ਮੈਂ ਧਰਿਓ ਬ੍ਰਹਮ ਗਿਆਨੀ ਜਿਸ ਜਗਾਇ ਪਿਆਏ ਇਹ ਰਾਸ ਅਕਾਥ ਕਥਾ ਤਿੰ ਜਾਨੀ ਚਾਕੋ ਆਈ ਸੋਈ ਬਾਜੂ ਹਰ ਗੁਰ ਤੇ ਮਨੈ ਬਸੇਰਾ ਨਿਜ ਕਰ ਮੈ ਲਪਵੋ ਸੁਖ ਸਹਿਜੇ ਬੌਰ ਨਾ ਹੋਏ ਗੋ ਫਿਰਾ ਅੰਤਰ ਜਾਮੀ ਪੁਰ ਕਬਾ ਦਾਤੇ ਸਰਦਾ ਮਨ ਕੀ ਪੂਰੇ ਨਾਨਕ ਦਾਸ ਐ ਸੁਖ ਮੰਗੇ ਮੁਖ ਕਰ ਸੰਤਨ ਕੀ ਤੂਰੇ ਅੰਤਰ ਜਾਮੇ ਪੁਰਖ ਬਦਾਤੇ ਸਰਦਾ ਮਨ ਕੀ ਪੂਰੇ ਨਾਨਕ ਦਾਸ ਐ ਸੁਖ ਮੰਗੇ ਮੁਖ ਕਰ ਸੰਤਨ ਕੀ ਤੂਰੇ ਵਾਹਿਗੁਰਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ